ਤਰਨ ਤਾਰਨ ਦੇ ਪਿੰਡ ਰੈਸ਼ੀਆਣਾ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਕੀਤਾ ਵਿਰੋਧ ਤੇ ਨਾਅਰੇਬਾਜ਼ੀ। ਤਰਨ ਤਾਰਨ ਦੇ ਪਿੰਡ ਰੈਸ਼ੀਆਣਾ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਹੋਣ ਵਾਲੀਆਂ ਚੋਣ ਸਭਾ ਚੋਣਾਂ ਨੂੰ ਲੈ ਕੇ ਵਿਸ਼ੇਸ਼ ਰੈਲੀ ਕੀਤੀ ਜਾ ਰਹੀ ਸੀ। ਉਸ ਸਮੇਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਅਤੇ ਜੰਮ ਕੇ ਕੀਤੀ ਨਾਅਰੇਬਾਜ਼ੀ। ਤੁਸੀਂ ਵੀ ਦੇਖੋ ਇਸ ਰਿਪੋਰਟ 'ਚ।
ਕਰੋ ਸਿਆਪਾ, ਬੀਜੇਪੀ ਸਰਕਾਰ ਮੁਰਦਾਬਾਦ ਕੇ ਰਹਾਂਗੇ, ਮੁਰਦਾਬਾਦ, ਮੁਰਦਾਬਾਦ। ਸ਼ੁਭ ਕਰਨ ਨੂੰ ਇਨਸਾਫ ਦਵਾ ਕੇ ਰਹਾਂਗੇ।
ਅੰਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ। ਵੇਖੋ ਜੀ, ਅਸੀਂ ਤੇ ਬਾਰਡਰਾਂ ਤੇ ਡਟੇ ਹੋਏ ਆ, ਅਸੀਂ ਰਾਤ ਦਿਨ ਉੱਥੇ ਮਰਨ ਡਏ ਆ, ਇਹਨਾਂ ਨੂੰ ਰੈਲੀਆਂ ਕਰਨ ਦੀ ਪਈ ਆ। ਅਸੀਂ ਇਹਨਾਂ ਨੂੰ ਪਹਿਲਾਂ ਵੀ ਮੀਡੀਆ ਰਾਹੀਂ ਸਾਰਾ ਕੋਈ ਪ੍ਰੈਸ ਨੋਟ ਦਿੱਤੇ ਹੋਏ ਸੀ ਵੀ ਭਾਈ ਸਾਡੇ ਪਿੰਡਾਂ 'ਚ ਨਾ ਆਓ। ਅਸੀਂ ਤਾਂ ਬਾਰਡਰਾਂ ਤੇ ਰਾਤ ਦਿਨ ਮਰਨ ਡਏ ਆ ਤੇ ਇਹ ਜਾਣ ਬੁੱਝ ਕੇ ਸਾਨੂੰ ਇੱਕ ਜ਼ਖਮਾਂ ਦੇ ਲੂਣ ਪਾਉਣ ਦੇ ਚੱਕਰ ਦੇ ਵਿੱਚ ਇਹ ਪਿੰਡਾਂ ਦੇ ਵਿੱਚ ਰੈਲੀਆਂ ਕਰ ਰਹੇ ਆ। ਅਸੀਂ ਇਹਨਾਂ ਦੀਆਂ ਰੈਲੀਆਂ ਨਹੀਂ ਹੋਣ ਦਾਂਗੇ। ਇਹ ਤਾਂ ਅਸੀਂ ਭੁੱਲ ਨਹੀਂ ਸਕਦੇ। ਸਾਨੂੰ ਚੁਰਾਸੀ ਨਹੀਂ ਭੁੱਲੀ, ਸਾਨੂੰ ਇਹ ਵੀ ਨਹੀਂ ਭੁੱਲਣੇ। ਅਸੀਂ ਅੰਦੋਲਨ ਪਹਿਲਾਂ ਜਦੋਂ ਆਏ ਸਾਂ ਇੱਕੀ ਵਾਲਾ ਕੀਤਾ ਸੀ, ਸਾਨੂੰ ਉਹ ਨਹੀਂ ਭੁੱਲਾ। ਸਾਢੇ ਸੱਤ ਸੌ ਜਵਾਨ ਸਾਡਾ ਸ਼ਹੀਦ ਹੋਇਆ, ਸਾਡਾ ਸਾਢੇ ਸੱਤ ਸੌ ਬੰਦਾ ਸ਼ਹੀਦ ਹੋਇਆ ਸਿੰਘ ਸਾਡਾ, ਬੀਬੀਆਂ ਮਾਵਾਂ ਭੈਣਾਂ, ਸਾਨੂੰ ਉਹ ਨਹੀਂ ਭੁੱਲੇ। ਹੁਣ ਰੋਜ਼ ਦੀ ਇੱਕ ਲਾਸ਼ ਸਿੰਘੂ ਬਾਰਡਰ ਤੋਂ ਰੋਜ਼ ਆ ਰਹੀ ਆ, ਖਨੌਰੀ ਬਾਰਡਰ ਤੋਂ ਆ ਰਹੀ ਆ, ਸਾਨੂੰ ਭੁੱਲਦੇ ਨਹੀਂ ਆ। ਪਰ ਜਿਹੜੀ ਗੱਲ ਬੀਜੇਪੀ ਦੀ ਇਹ ਆ ਵੀ ਇਹ ਭੁੱਲ ਜਾਣਗੇ, ਅਸੀਂ ਭੁੱਲਦੇ ਨਹੀਂ ਆ। ਇਹਨਾਂ ਨੂੰ ਐਰਕੀ ਇਲੈਕਸ਼ਨ ਦੇ ਵਿੱਚ ਦੱਸਾਂਗੇ, ਜਿਹੜੇ ਬਾਦ ਦਲ ਬਦਲੂ ਇਹਨਾਂ ਦੇ ਬੰਦੇ ਆ, ਮੰਨ ਲਓ ਪਿੰਡਾਂ ਦੇ ਵਿੱਚ ਆ, ਇਹ ਲਾਲਚ ਦੇ ਦੇ ਕੇ ਖੜ ਰਹੇ ਆ। ਪਰ ਦਲ ਬਦਲੂਆਂ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਭਾਈ ਪਹਿਲਾਂ ਤੁਸੀਂ ਕਿਸਾਨ ਜੋ, ਸਾਡਾ ਕਿਸਾਨਾਂ ਦਾ ਦਿੱਤਾ ਹੋਇਆ ਤੁਸੀਂ ਖਾਣ ਡਿਆ ਜੋ, ਤੁਸੀਂ ਉਤੋਂ ਨਹੀਂ ਡਿੱਗਦਾ। ਅਸੀਂ ਵਾਢੀਆਂ ਵੀ ਕਰਾਂਗੇ, ਅਸੀਂ ਅੰਦੋਲਨ ਵੀ ਲੜਾਂਗੇ, ਅਸੀਂ ਕਿਸੇ ਪਾਸਿਓਂ ਹਾਰਦੇ ਨਹੀਂ ਆ। ਗੁਰੂ ਦੀ ਪਾਤਸ਼ਾਹ ਦੀ ਕਿਰਪਾ ਚਾਹੀਦੀ ਆ। ਬਾਕੀ ਇਹ ਆ ਮੋਦੀ ਦੇ ਦੁਬਾਰਾ ਅਸੀਂ ਇਹ ਬੇਨਤੀ ਕਰਦੇ ਆ ਵੀ ਭਾਈ ਮੋਦੀ ਬੰਦੇ ਦਾ ਪੁੱਤ ਬਣ, ਕਿਰਪਾ ਸਤਿਗੁਰ ਦੀ, ਉਹ ਤੇ ਕਿਸੇ ਚੀਜ਼ ਦੀ ਘਾਟ ਨਹੀਂ ਆ, ਬਹੁਤ ਕਿਰਪਾ ਗੁਰੂ ਰਾਮਦਾਸ ਦੀ। ਬਾਕੀ ਇਹ ਜ਼ਰੂਰ ਅਸੀਂ ਕਰਦੇ ਆ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਵਾ, ਸਵੇਰੇ ਕਈਆਂ ਐਮਐਲਏਆਂ ਦੇ ਫੋਨ ਆਇਆ ਮੈਨੂੰ, ਮਨਜਿੰਦਰ ਸਿੰਘ ਲਾਲਪੁਰੇ ਦਾ ਸਵੇਰੇ ਤਿੰਨ ਵਾਰਾਂ ਫੋਨ ਆਇਆ, ਮੈਂ ਨਹੀਂ ਚੁੱਕਿਆ। ਮੈਂ ਸਿੱਧੀ ਗੱਲ, ਮੈਂ ਤੁਹਾਡੇ ਮੀਡੀਆ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਵੀ ਭਾਈ ਸਾਨੂੰ ਫੋਨ ਨਾ ਕਰ, ਗੱਲ ਮੁੱਕਦੀ ਆ। ਤੈਨੂੰ ਅਸੀਂ ਬਣਾਇਆ ਜ਼ਰੂਰ ਸੀ ਸਾਡਿਆਂ ਵੀਰਾਂ ਨੇ ਵੋਟਾਂ ਪਾ ਕੇ, ਪਰ ਤੂੰ ਸਾਡੀ ਸਾਰ ਨਹੀਂ ਲਈ। ਤੇਰਾ ਫਰਜ਼ ਬਣਦਾ ਸੀ, ਤੇਰੇ ਇਲਾਕੇ ਦੇ ਵਿੱਚ ਰੈਲੀ ਹੋ ਰਹੀ ਆ, ਭਗਵੰਤ ਮਾਨ ਵੀ ਨਾਲ ਇਹਨਾਂ ਦੇ ਰਲਿਆ ਹੋਇਆ ਵਾ, ਇਹਨਾਂ ਦੀ ਸਰਕਾਰ ਸਾਂਝੀ ਆ, ਜੋ ਕੰਮ ਕਰ ਰਹੇ ਆ ਪੰਜਾਬ 'ਚ ਹਰਿਆਣੇ 'ਚ ਇਹ ਰਲ ਕੇ ਕਰ ਰਹੇ ਆ, ਜੋ ਕੁਝ ਕਰਦੇ ਸਾਰਿਆਂ ਨੂੰ ਆ। ਜਿਹੜਾ ਵੀ ਰੈਸ਼ੀਆਣੇ ਦੇ ਵਿੱਚ ਆਇਆ।
ਆਪਾਂ ਨੂੰ ਬੀਜੇਪੀ ਨਾਲ ਰੋਸ ਜ਼ਿਆਦਾ ਕਿ ਆਮ ਪਾਰਟੀ ਨਾਲ ਵੀ ਰੋਸ?
ਨਹੀਂ, ਸਾਰਿਆਂ ਦੇ ਨਾਲ ਹੈਗਾ ਵਾ। ਬੀਜੇਪੀ ਨਾਲ ਤਾਂ ਸਾਡਾ ਹੈਗਾ ਹੀ ਹੈਗਾ, ਆਮ ਪਾਰਟੀ ਦੇ ਨਾਲ ਇਹ ਆ ਵੀ ਤੇਰੀ ਇਸ ਟਾਈਮ ਸਰਕਾਰ ਸੱਤਾ ਦੇ ਵਿੱਚ ਤੂੰ ਬੈਠਾ, ਤੂੰ ਸਾਡੀ ਮਦਦ ਕਰਦਾ। ਤੂੰ ਕਹਿੰਦਾ ਸਾਂ ਵੀ ਮੈਂ ਮਹਿੰਦਰ ਦਾ ਬੱਚਾ ਵਾਂ, ਮੈਂ ਇੱਕ ਆਮ ਘਰ ਦਾ ਇਨਸਾਨ ਆ, ਤੂੰ ਸਾਡੀ ਸਾਰ ਨਹੀਂ ਲਈ, ਤੂੰ ਪਹਿਲਾਂ ਸਾਡੀ ਖੇਤੀ ਮੰਡੀ ਤੋੜੀ, ਜਦੋਂ ਤੈਨੂੰ ਪਤਾ ਲੱਗਾ ਵੀ ਤੇਰੀ ਧੌਣ ਤੇ ਹੀ ਗੋਡਾ ਰੱਖਤਾ ਵਾ, ਉਦੋਂ ਤੂੰ ਖੇਤੀ ਮੰਡੀ ਫੇਰ ਦੋ ਤਰੀਕ ਨੂੰ ਲਾਗੂ ਕਰਤੀ। ਇਹਦਾ ਮਤਲਬ ਵੀ ਕਿਸਾਨਾਂ ਦਾ ਡਰ ਹੈਗਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਹਰੇਕ ਬੰਦੇ ਦਾ ਫਰਜ਼ ਬਣਦਾ, ਜਿਹੜਾ ਵੀ ਬੰਦਾ ਰੋਟੀ ਖਾਂਦਾ ਵਾ, ਅੰਨ ਖਾਂਦਾ ਵਾ, ਇਹ ਤੋਂ ਬਗੈਰਾ ਕਿਸੇ ਦਾ ਗੁਜ਼ਾਰਾ ਨਹੀਂਗਾ। ਉਹਦੀ ਲੜਾਈ ਆ, ਹੋਂਦ ਦੀ ਲੜਾਈ ਆ, ਤੇ ਜੋ ਬੀਜੇਪੀ ਸਰਕਾਰ ਕਰ ਰਹੀ ਆ, ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ ਸੌਂਪ ਰਹੀ ਆ, ਉਹ ਉਹ ਲੜਾਈ ਨੂੰ ਲੈ ਕੇ ਜਿਹੜਾ ਅਸੀਂ ਲੜਨ ਡਏ ਆ, ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਗਾ ਮੰਨਦੇ, ਉਦੋਂ ਤੱਕ ਜਿਹੜਾ ਬੀਜੇਪੀ ਦਾ ਅਸੀਂ ਵਿਰੋਧ ਹੈ ਜਿਹੜਾ ਉਹ ਜਾਰੀ ਰੱਖਣਾ ਵਾ। ਉਹ ਆਪਣਾ ਰੋਸ ਹੈ ਜਿਹੜਾ ਰੋਸ ਅਸੀਂ ਜਤਾ ਰਹੇ ਹਾਂ। ਰੈਲੀਆਂ ਕਰਨ ਜੀ, ਅਸੀਂ ਆਪਣਾ ਅਸੀਂ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰਨਾ ਵਾ, ਤੇ ਸਾਡੇ ਲੋਕ ਜਿਹੜੇ ਆ ਅੰਨ ਖਾਂਦੇ ਆ ਤੇ ਉਹਨਾਂ ਦੀ ਝੋਲੀ 'ਚ ਜਾ ਕੇ ਡਿੱਗਣ ਡਏ ਆ, ਉਹਨਾਂ ਨੂੰ ਸ਼ਰਮ ਦਿਵਾਉਣੀ ਆ, ਉਹਨਾਂ ਨੂੰ ਸ਼ਰਮਸਾਰ ਕਰਨਾ ਵਾ ਵੀ ਤੁਸੀਂ ਆ ਕਿਹੜੇ ਕੰਮ 'ਚ ਪਏ ਜੇ, ਜਿਹੜਾ ਦੇਸ਼ ਦਾ ਸਾਰਾ ਕੁਝ ਵੇਚੀ ਜਾ ਰਿਹਾ ਵਾ ਤੇ ਤੁਸੀਂ ਉਹਨਾਂ ਦੇ ਨਾਲ ਜਾ ਕੇ ਰਲ ਰਹੇ ਜੋ।
ਤੇ ਜਾਂ ਇੱਦਾਂ ਹੀ ਤੁਸੀਂ ਰੋਸ ਪ੍ਰਦਰਸ਼ਨ ਕਰਦੇ ਰਹੋਗੇ? ਠੀਕ ਹੈ,
ਉਹਨਾਂ ਨੂੰ ਅਸੀਂ ਸਿਰਫ ਜਾਗਰੂਕ ਕਰਨ ਲਈ ਆਪਣਾ ਆਪਣਾ ਰੋਸ ਮਾਰਚ ਕਰਨਾ।
ਜਾਗਰੂਕ ਕਰਨਾ। ਠੀਕ ਹੈ, ਹਾਂਜੀ ਪ੍ਰਧਾਨ ਜੀ,
ਵੇਖੋ ਜੀ, ਜਿਹੜੀਆਂ ਫੋਰਸਾਂ ਇਹ ਤੇ ਹਮੇਸ਼ਾ ਹੀ ਸਰਕਾਰਾਂ ਦੀਆਂ ਹੁੰਦੀਆਂ ਵਾ। ਅਸੀਂ ਤੇ ਖਾਲੀ ਹੱਥਾਂ ਨਾਲ ਆਏ ਆ। ਸਾਡਾ ਜਿਹੜਾ ਇੱਕ ਮੋਢੇ ਤੇ ਰੱਖਿਆ ਝੰਡਾ, ਇਹੋ ਹੀ ਸਾਰਾ ਕੁਝ ਆ। ਇਹਨੇ ਕਿਸਾਨੀ ਬਚਾਈ ਆ। ਜੇ ਕਾਲੇ ਕਾਨੂੰਨ ਬਚਾਏ ਆ ਤੇ ਉਸ ਝੰਡੇ ਨੇ ਬਚਾਏ ਆ। ਜੇ ਅਸੀਂ ਦੋ ਮਹੀਨਿਆਂ ਤੋਂ ਲਗਾਤਾਰ ਜਿਹੜਾ ਬਾਰਡਰਾਂ ਤੇ ਡਟੇ ਆ, ਉਹਦੇ ਵਿਰੋਧ ਦੇ ਵਿੱਚ ਜਦੋਂ ਸਾਡੀ ਨਹੀਂ ਮੰਨੀ ਗਈ, ਅਸੀਂ ਦਿੱਲੀ ਜਾਣ ਵਾਸਤੇ ਗਿਆਰਾਂ ਤਰੀਕ ਨੂੰ ਕੂਚ ਕੀਤਾ। ਤੁਸੀਂ ਮੀਡੀਆ ਰਾਹੀਂ ਵਿਖਾ ਵੀ ਚੁੱਕੇ ਜੇ ਵੀ ਸਾਡੇ ਅਗਾੜੀ ਕਿਹੜੇ ਕਿਹੜੇ ਬੈਰੀਅਰ ਲਾਏ ਗਏ, ਸਾਨੂੰ ਕਿਸ ਤਰ੍ਹਾਂ ਉੱਥੇ ਕੀਤਾ ਗਿਆ, ਸਾਡੇ ਤੇ ਅੱਥਰੂ ਗੈਸ ਛੱਡੇ ਗਏ, ਅਸਲੀ ਗੋਲੀਆਂ ਵੀ ਸਾਡੇ ਤੇ ਮਾਰੀਆਂ ਗਈਆਂ ਤੇ ਸਾਡਾ ਸ਼ਹੀਦ ਸ਼ੁਭਕਰਨ ਸਾਡੇ ਤੋਂ ਖੋਹ ਲਿਆ ਗਿਆ। ਤੇ ਰੋਜ਼ ਹੀ ਇੱਕ ਦੋ ਲਾਸ਼ ਜਿਹੜੀ ਆ ਸਾਡੀ ਪੰਜਾਬ ਨੂੰ ਆਉਂਦੀ ਆ, ਭਾਰਤ ਦੇ ਕੋਨੇ-ਕੋਨੇ ਤੇ ਜਾਂਦੀ ਆ। ਸੋ ਜੇ ਇਹਨਾਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਇਹ ਕਹਿੰਦੇ ਦਿੱਲੀ ਸਾਡੀ ਆ, ਤੇ ਫਿਰ ਇਹ ਜਿਹੜਾ ਪੰਜਾਬ ਆ ਚਾਹੇ ਭਾਰਤ, ਇਹ ਸਾਡਾ ਵਾ, ਇਹ ਲੋਕ ਸਾਡੇ ਆ। ਠੀਕ ਆ, ਗੁੰਮਰਾਹ ਕਰਕੇ ਇਹ ਲੋਕਾਂ ਨੂੰ ਆਪਣੇ ਕੋਲ ਲਿਆਉਣਾ ਚਾਹੁੰਦੇ ਆ, ਪਰ ਅਸੀਂ ਵੀ ਜੋ ਸਾਡੇ ਦੋਵਾਂ ਫੋਰਮ ਵੱਲੋਂ ਫੈਸਲਾ ਹੋਇਆ ਵੀ ਬੀਜੇਪੀ ਨੂੰ ਕਿਸੇ ਵੀ ਪਿੰਡ ਦੇ ਵਿੱਚ ਰੈਲੀ ਨਹੀਂ ਕਰਨ ਦੇਣੀ, ਕਿਸੇ ਪਿੰਡ ਦੇ ਵਿੱਚ ਇਕੱਠ ਨਹੀਂ ਕਰਨ ਦੇਣਾ, ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਸਵਾਲ ਪੁੱਛਣੇ ਆ। ਤੇ ਕੋਨੇ-ਕੋਨੇ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਤੇ ਵਿਰੋਧ ਇਹਦੋਂ ਵੱਡਾ ਕਰਾਂਗੇ, ਜਿੱਥੇ ਵੀ ਇਹ ਤੋਂ ਬਾਅਦ ਵੀ ਕਿਤੇ ਪ੍ਰੋਗਰਾਮ ਰੱਖਦੇ ਆ। ਉਹ ਜੀ ਕਾਫਲੇ ਕੋਈ ਨਹੀਂ, ਟਰਾਲੀਆਂ ਕੋਈ ਨਹੀਂ, ਜਿਹੜੇ ਇਹਨਾਂ ਦੇ ਪੱਕੇ ਬੰਦੇ ਆ ਜਾਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਬੀਜੇਪੀ ਆਹ ਕਰ ਦੂ, ਬੀਜੇਪੀ ਆਹ ਕਰ ਦੂ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜੇ ਬੀਜੇਪੀ ਨੇ ਕਰਨਾ ਹੁੰਦਾ, ਇਹ ਪੰਜ ਸਾਲ ਇੱਥੇ ਰੱਖ ਗਈ ਆ। ਉਹ ਜਿਹੜਾ ਪੰਦਰਾਂ ਪੰਦਰਾਂ ਲੱਖ ਹਰ ਕਿਸਾਨ ਮਜ਼ਦੂਰ ਦੇ ਖਾਤੇ 'ਚ ਆਉਣਾ ਸੀ, ਉਹ ਅਜੇ ਤੱਕ ਕਿਤੇ ਨਹੀਂ ਆਇਆ। ਜਿਹੜਾ ਅੱਛੇ ਦਿਨ ਆਣੇ ਸੀ ਉਹ ਨਹੀਂ ਆਏ, ਤੇ ਗਾਂਹ ਵੀ ਕਿਤੇ ਆਸ ਨਾ ਰੱਖਿਓ। ਜੇ ਆ ਰਿਹਾ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਨਹੀਂ ਜੇ ਹੋਣੀ, ਇਹਨਾਂ ਨੇ ਆਪਣੇ ਕਬਜ਼ੇ ਆਪ ਕਰ ਲੈਣੇ ਜੀ।
ਅੱਜ ਦਾ ਰੋਸ ਪ੍ਰਦਰਸ਼ਨ ਜੀ ਕਿੰਨੀ ਦੇਰ ਤੱਕ ਚੱਲੂਗਾ?
ਇਹ ਵੇਖੋ ਜੀ, ਇਹ ਸਾਡੀ ਹੁਣ ਅਸੀਂ ਕੋਰ ਕਮੇਟੀ ਦੀ ਮੀਟਿੰਗ ਲਾਉਣ ਲੱਗੇ ਆ, ਇਹਦੇ 'ਚ ਫੈਸਲਾ ਕਰਾਂਗੇ ਵੀ ਇਹਨੂੰ ਕਿੰਨਾ ਲੰਮਾ ਚਲਾਉਣਾ, ਕਿਹੜੇ ਤਰੀਕੇ ਨਾਲ ਚਲਾਉਣਾ, ਕਾਫਲੇ ਦੇ ਰੂਪ 'ਚ ਰੱਖਣਾ।
ਜਾਂ ਜਿਹੜਾ ਲੀਡਰ ਆਉਂਦਾ ਉਹਦਾ ਵਿਰੋਧ ਕਰਨਾ ਜਾਂ ਉਹਨਾਂ ਦੇ ਬੂਹੇ ਦੇ ਗਾੜ ਬਰਾਬਰ ਤੇ ਬਹਿਣਾ ਵਾ। ਇਹ ਅਸੀਂ ਆਪਣੀ ਜਿਹੜੀ ਅਗਲੀ ਰਣਨੀਤੀ ਆ, ਉਹ ਅਸੀਂ ਜ਼ਿਲ੍ਹੇ ਦੇ ਤਿੰਨ ਚਾਰ ਆਗੂ ਇੱਥੇ ਹਾਜ਼ਰ ਆ, ਬਾਕੀ ਸਾਡੇ ਸਾਰੇ ਜਿਹੜੇ ਸ਼ੰਭੂ ਤੇ ਡਟੇ ਹੋਏ ਆ, ਉਹ ਮੀਟਿੰਗ ਲਾ ਕੇ ਅਗਲੀ ਰਣਨੀਤੀ ਆ ਉਹ ਤੁਹਾਡੇ ਨਾਲ ਫੇਰ ਸਾਂਝੀ ਕਰਾਂਗੇ।